ਇੱਕ ਪੰਡਤ ਸੀ।
ਅੱਛਾ ਜੀ।
ਤੇ ਪੰਡਤ ਦੇ ਦੋ ਮੁੰਡੇ।
ਹੂੰ।
ਵੱਡਾ ਮੁੰਡਾ ਵਿਆਹਿਆ ਹੋਇਆ ਸੀ, ਛੋਟਾ ਕੁਮਾਰਾ ਸੀ। ਉਹਦੇ ਇੱਕ ਮੁੰਡਾ ਸੀ, ਇੱਕ ਕੁੜੀ ਸੀ।
ਹੂੰ।
ਖੇਤੀ ਕਰਦੇ ਸੀ। ਜਿਹੜਾ ਵੱਡਾ ਮੁੰਡਾ ਵਿਆਹਿਆ ਹੋਇਆ ਸੀ ਨਾ, ਉਹ ਬਾਹਲਾ ਨਲਾਇਕ ਸੀ।
ਹੂੰ।
ਨਸ਼ਾ ਨੁਸ਼ਾ ਕਰਦਾ ਸੀ, ਡੱਕਾ ਕੰਮ ਕੁੰਮ ਨਹੀਂ ਜਮਾਂ ਹੀ ਕਰਦਾ। ਤੇ ਜਾਂ ਤਾਂ ਉਹ ਛੋਟਾ ਮੁੰਡਾ ਕੰਮ ਕਰਦਾ ਸੀ ਬਾਹੀ ਬੂਹੀ ਦਾ, ਤੇ ਜਾਂ ਉਹ ਵਿਚਾਰਾ ਨਾਲ ਉਹਨਾਂ ਪਿਓ ਕਰਾਉਂਦਾ ਸੀ।
ਹੂੰ।
ਇੱਕ ਦਿਨ ਕਿਤੇ ਉਹ ਉਹਦੀ ਜਿਹੜੀ ਉਹਦੀ ਮਾਂ ਸੀ ਮੁੰਡਿਆਂ ਦੀ, ਉਹ ਆਪਦੇ ਪੇਕਿਆਂ ਨੂੰ ਉੱਠ ਗਈ।
ਹੂੰ।
ਪੇਕਿਆਂ ਨੂੰ ਉੱਠ ਗਈ, ਗਾਹਾਂ ਚਾਚਿਆਂ ਤਾਇਆਂ ਦੇ ਵਿਆਹ ਸੀ ਤੇ ਨਾਲ ਲੈ ਗਈ ਉਹ ਪੋਤਾ ਤੇ ਪੋਤੀ ਨੂੰ।
ਹੂੰ।
ਤੇ ਇਹ ਰਹਿ ਗਏ ਇਕੱਲੇ ਘਰੇ ਇਕੱਲੇ। ਉਹ ਕੰਮ ਤੇ ਗਏ ਵੇ ਬੁੜਾ, ਉਹਨਾਂ ਪਿਓ।
ਹੂੰ। ਅੱਛਾ ਜੀ।
ਤੇ ਉਹ ਮੁੰਡਾ ਛੋਟਾ, ਉਹ ਖੇਤ ਗਏ ਵੇ। ਤੇ ਇਹਨੇ ਕੀ ਕੀਤਾ ਬਹੂ ਨੇ, ਬਹੂ ਨੇ ਰੋਟੀ ਲਾਹੀ, ਲਾਹ ਕੇ ਤੇ ਉਹ ਸਾਲਾ ਜਿਹੜਾ ਨਲਾਇਕ ਸੀ ਉਹ ਘਰੇ ਹੀ ਨਾ।
ਹੂੰ।
ਰੋਟੀ ਲਾਹੀ, ਕੰਮ ਹੁਣ ਬਾਹਲਾ ਹੁੰਦਾ ਸੀ। ਪਹਿਲਾਂ ਭੈਣ ਪੱਠੇ ਦੱਥੀ ਬੰਨ੍ਹਣ ਬੁੜੀਆਂ ਪਾਉਂਦੀਆਂ ਸੀ, ਪਸ਼ੂਆਂ ਨੂੰ ਧਾਰਾਂ ਚੋਣੀਆਂ। ਉਹਨਾਂ ਟਾਈਮਾਂ 'ਚ ਤਾਂ ਰੋਟੀ ਵੀ ਪਹਿਲਾਂ ਜੇ ਦੋ ਦੋ ਦਿਨਾਂ ਦਾ ਪੀਹ ਲੈਂਦੀਆਂ ਸੀ। ਮੇਰੀ ਤਾਈ ਹੋਣੀ, ਮੈਂ ਦੇਖੀਆਂ ਪੀਂਹਦੀਆਂ ਐ ਦੋ ਬਹਿ ਕੇ ਚੱਕੀ ਤੇ, ਉਦੋਂ ਬਾਅਦ ਘਰਾਸ ਲੱਗੇ ਆ। ਤੇ ਜਾਣੀ ਕੰਮ ਬਾਹਲਾ ਹੁੰਦਾ ਸੀ। ਕਰ ਕਰਾ ਕੇ ਤੇ ਉਹ ਤਾਂ ਹੈ ਨਾ, ਉਹਨੇ ਆਖਿਆ ਵੀ ਉਹ ਭੁੱਖੇ ਆ ਤੇ ਵੀ ਮੈਂ ਰੋਟੀ ਲੈ ਜਾ ਉਹਨਾਂ ਦੇ।
ਹੂੰ।
ਤੇ ਉਹ ਬਾਰ ਨੂੰ ਜਿੰਦਾ ਲਾ ਗਈ ਡੀਕ ਡੂਕ ਕੇ, ਉਹਨਾਂ ਦੀ ਰੋਟੀ ਲੈ ਗਈ।
ਹੂੰ। ਹੂੰ।
ਉਹ ਰੋਟੀ ਦੇ ਕੇ ਮੁੜੀ ਤੇ ਉਹ ਜਿਹੜਾ ਨਲਾਇਕ ਸੀ ਆ ਗਿਆ। ਉਹ ਪਹਿਲਾਂ ਗੇੜਾ ਮਾਰ ਗਿਆ ਕਿਤੇ, ਜਿੰਦਾ ਲੱਗਿਆ ਦੇਖਿਆ।
ਹੂੰ।
ਉਹਨੇ ਆ ਕੇ ਵਿਚਾਰੀ ਨੇ ਅਜੇ ਆਪ ਰੋਟੀ ਖਾਧੀ ਨਹੀਂ ਤੇ ਭਾਂਡੇ ਭੂੰਡੇ ਧਰੇ ਹੀ ਆ, ਉਦੋਂ ਨੂੰ ਆ ਗਿਆ ਉਹ।
ਹੂੰ।
ਆ ਕੇ ਫੜ ਕੇ ਜੁੰਡਿਆਂ ਤੋਂ ਕੁੱਟਣ ਲੱਗ ਗਿਆ।
ਹੂੰ।
ਕੁੱਟਣ ਲੱਗ ਗਿਆ, ਉਹਨੂੰ ਚੀਕ ਚਿੰਘਾੜਾ ਪਿਆ ਤੇ ਗੁਆਂਢਣ ਆ ਗਈ। ਗੁਆਂਢਣ ਨੇ ਆ ਕੇ ਛੁਡਾ ਤੀ। ਛੁਡਾ ਕੇ ਤੇ ਆਂਹਦੀ ਕੁੱਟਦਾ ਕਾਹਤੋਂ ਆ, ਤਾਂ ਜਿੰਦਾ ਲਾ ਕੇ ਉੱਠ ਗਈ ਫਲਾਨਾ, ਮੈਂ ਭੁੱਖਾ ਮਰ ਗਿਆ, ਐਂ ਹੋ ਗਿਆ। ਉਹ ਕਹਿੰਦੀ ਵੀ ਜੇ ਖੇਤ ਤੜਕੇ ਦੇ ਗਿਆ, ਮੈਂ ਤਾਂ ਉਹਨੂੰ ਰੋਟੀ ਲੈ ਕੇ ਗਈ ਸੀ, ਵੀ ਤੂੰ ਆ ਕੇ ਖਾ ਜਾਂਦਾ ਉਦੋਂ ਦਾ।
ਹੂੰ।
ਚੱਲ ਐਂ ਕਰ ਕਰਾ ਕੇ ਤੇ ਰੋਟੀ ਖਾ ਕੇ ਜਦੋਂ ਨਿਕਲ ਗਿਆ ਬਾਹਰ, ਤੇ ਉਹ ਕਹਿੰਦੀ ਵੀ ਕਿਸੇ ਪਾਸੇ ਗੁਆਂਢਣ ਆ ਗਈ, ਗੁਆਂਢਣ ਨਾਲ ਗੱਲਾਂ ਕਰਨ ਲੱਗ ਗਈ ਵੀ ਕਿਸੇ ਪਾਸੇ ਮਰਦਾ ਨਹੀਂ, ਜੇ ਮਰ ਜੇ ਫਾਹਾ ਵੱਢਿਆ ਜਾਵੇ ਤੇ ਅਸੀਂ ਦਿਨ ਆਪਦੇ ਸੋਹਣੇ ਕੱਢਣ ਲੱਗ ਜਾਈਏ, ਕਿਉਂ ਕੰਮ ਤਾਂ ਕੋਈ ਕਰਦਾ ਨਹੀਂ, ਨਸ਼ਾ ਖਾਈ ਜਾਂਦਾ ਤੇ ਸਾਨੂੰ ਵੀ ਤੰਗ ਕਰਦਾ, ਤੇ ਕੰਮ ਕਰਦਾ ਜਾਂ ਸਹੁਰਾ ਕਰਦਾ ਜਾਂ ਮੇਰਾ ਦਿਓਰ ਕਰਦਾ।
ਹੂੰ। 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 ਹੂੰ।
ਤੇ ਜੇ ਇਹਦਾ ਫਾਹਾ ਵੱਢਿਆ ਜਾਵੇ ਕਿਤੇ ਤੇ ਚੱਲ ਆੜੀ ਮੈਂ ਤਾਂ ਜਿਵੇਂ ਬੁੜੀਆਂ ਵਾਲਾ ਕੰਮ ਹੁੰਦਾ, ਬੱਚੇ ਹੈਗੇ ਤੇ ਦਿਓਰ ਸਿਰ ਧਰ ਕੇ ਤੇ ਮੈਂ ਆਪਦਾ ਟਾਈਮ ਪਾਸ ਕਰਨਾ, ਇਹਦਾ ਫਾਹਾ ਨਹੀਂ ਵੱਢੀਦਾ।
ਹੂੰ।
ਉਹ ਮੰਡਲਾ ਜੀ ਦਾ ਫਾਹਾ ਵੱਢਣ ਨੂੰ ਤੈਨੂੰ ਮੈਂ ਦੱਸ ਦੇਣੀ ਆ ਸਕੀਮ।
ਹੂੰ।
ਅਰੀ ਦੱਸ।
ਉਹ ਤੂੰ ਟਾਈਮ ਜਿਹਾ ਕੱਢ ਕੇ ਤੂੰ ਮੇਰੇ ਕੋਲੇ ਆਈਂ ਘਰੇ, ਇੱਥੇ ਕਿਤੇ ਉੱਤੇ ਬਣਾ ਆ ਜੇ। ਗੁਆਂਢਣ ਸੀ ਬਹੁਤ ਤਿੱਖੀ, ਉਹਦੀ ਚੰਗਾ। ਚੱਲ ਜਦੋਂ ਘਰੇ ਘੁਰੇ ਆ ਗਿਆ ਤੇ ਗੁਆਂਢਣ ਕੋਲੇ ਜਾ ਵੜੀ। ਗੁਆਂਢਣ ਕਹਿੰਦੀ ਤੂੰ ਇਹਨੂੰ ਇਉਂ ਕਹਿ, ਤੂੰ ਇਹਨੂੰ ਕਹਿ ਵੀ ਆਪਣੀ ਸਕੀਰੀ ਆ ਤਾਂ ਦੂਰ ਮੇਰੀ ਹੈਗੀ। ਪਹਿਲਾਂ ਤਾਂ ਤੂੰ ਜਦੋਂ ਤੇਰੀ ਸੱਸ ਆ ਗਈ ਉਦੋਂ ਤੂੰ ਪੇਕੀ ਜਾਈਂ, ਜਾ ਕੇ ਭਾਵੇਂ ਦੂਏ ਦਿਨ ਹੀ ਮੁੜ ਆਈਂ, ਆਥਣ ਨੂੰ ਮੁੜ ਆਈਂ। ਆ ਕੇ ਇਹਨੂੰ ਕਹਿ ਦੀ ਵੀ ਮੇਰੀ ਭੂਆ ਦੀ ਕੁੜੀ ਵਿਆਹੀ ਵੀ ਆ, ਇੱਧਰ ਦੂਰ ਲੈ ਦੀ ਨਾ ਕਿਤੇ, ਬਈ ਉਹਨਾਂ ਦਾ ਕੰਮ ਆ ਬਾਹਲਾ ਤਕੜਾ। ਤੇ ਉਹਨੇ ਮੈਨੂੰ ਕਿਹਾ ਬਈ ਕਿਵੇਂ ਆ ਤੁਹਾਡਾ, ਵੀ ਮੈਂ ਤੂੰ ਕਹਿ ਦੀ ਭਾਈ ਸਾਡਾ ਦੋ ਕਿੱਲੇ ਆ ਉਹ ਵੀ ਗਹਿਣੇ ਆ, ਤੇ ਮਾੜਾ ਮੋਟਾ ਆਪਦਾ ਕਰ ਕੁਰ ਕੇ ਖਾਂਦੇ ਆ, ਡਾਊਨ ਹੀ ਆ ਕੰਮ, ਜਾਣੀ ਤੰਗ ਹੀ ਆ ਅਸੀਂ ਤਾਂ। ਤੂੰ ਕਹਿੰਦੀ ਵੀ ਉਹ ਕਹਿੰਦੀ ਮੇਰਾ ਕੰਮ ਆ ਬਾਹਲਾ ਤਕੜਾ ਤੇ ਮੈਂ ਆਪ ਹੀ ਮਾਲਕਣ ਆ, ਵੀ ਤੂੰ ਮੇਰੇ ਜੀਜੇ ਨੂੰ ਭੇਜ ਦੀ, ਮੈਂ ਤੁਹਾਨੂੰ ਪੈਸੇ ਦੇ ਦੂੰਗੀ, ਨਾਲ ਤਾਂ ਤੁਸੀਂ ਆਪਦੀ ਦੋ ਕਿੱਲੇ ਛੁਡਾ ਲਿਓ, ਨਾਲੇ ਮਾੜਾ ਮੋਟਾ ਕੋਈ ਕੰਮ ਚਲਾ ਦੀ, ਉਹਨੂੰ ਕੋਈ ਦੁਕਾਨ ਦਕੂਨ ਪਾ ਦੀ, ਲਾਲਚ ਦੇਈ, ਦੁਕਾਨ ਦਕੂਨ ਪਾ ਦੀ। ਤੇ ਜਦੋਂ ਉਹਨੇ ਕਿਹਾ ਸੀ ਮੈਂ ਜਾਨਾ, ਫਿਰ ਉਹ ਆਈ ਤੂੰ ਪਿੰਨੀਆਂ ਵੱਟ ਲਈ, ਤੈਨੂੰ ਦੁੱਧ ਦੇ ਦਿਆਂਗੀਆਂ ਅਸੀਂ ਇਕੱਠਾ ਕਰਕੇ। ਤੀਹ ਪਿੰਨੀਆਂ ਵੱਟੀਂ ਪਹਿਲਾਂ, ਤੀਹ ਪਿੰਨੀਆਂ ਵੱਟ ਕੇ ਉਹਨਾਂ ਦੇ ਵਿੱਚ ਪਾ ਲਈ ਜ਼ਹਿਰ ਤੀਹਾਂ 'ਚ ਹੀ। ਉਦੋਂ ਬਾਅਦ ਫਿਰ ਦਸ ਪਿੰਨੀਆਂ ਅੱਡ ਵੱਟੀ, ਉਹਨਾਂ 'ਚ ਕੁਛ ਨਾ ਪਾਈ, ਕਿਉਂ ਉਹਨਾਂ 'ਚ ਇਉਂ ਨਹੀਂ ਪਾਉਣਾ ਵੀ ਉਹ ਖਾ ਕੇ ਦੂਰ ਜਾ ਲੰਘੂ, ਦੂਰ ਜਾ ਕੇ ਮਰੂ, ਨੇੜੇ ਨਾ ਮਰੂ। ਉਹਨੂੰ ਫਿਰ ਇਉਂ ਕਹੀਂ ਵੀ ਜਿਹੜੀਆਂ ਆਹ ਪਿੰਨੀਆਂ ਇਹ ਤੂੰ ਖਾਈਂ ਪਹਿਲਾਂ, ਤੇ ਇਹ ਤੂੰ ਉਦੋਂ ਨੂੰ ਜਾ ਹੀ ਵੜੇਗਾ, ਜੇ ਲੋੜ ਪਈ ਤਾਂ ਤੂੰ ਇਹ ਚੁੱਕ ਕੇ ਖਾ ਲਈ, ਤੇ ਨਹੀਂ ਇਹ ਜਿਹੜੀਆਂ ਪਿੰਨੀਆਂ ਤੂੰ ਜਵਾਕਾਂ ਨੂੰ ਲੈ ਜੀ। ਪੱਕੀ ਕਰਤੀ ਜੀ ਪੂਰੀ, ਜਾਣੀ ਪੂਰੀ ਹਵਾ ਪੂਰੀ ਪੱਕੀ ਕਰਤੀ।
ਠੀਕ ਹੈ।
ਜਦੋਂ ਆਈ ਤੇ ਜਾ ਕੇ ਕੋਲੇ ਜੇ ਬਹਿ ਕੇ ਬੜਿਆ ਕੇ ਜੇ ਕਹਿੰਦੀ ਵੀ ਤੇਰੀ ਸਾਲੀ ਆਈ ਸੀ। ਕਿਹੜੀ ਸਾਲੀ ਆਈ ਸੀ? ਉਹ ਮੇਰੀ ਭੂਆ ਦੀ ਕੁੜੀ, ਵੀ ਇੱਧਰ ਵਿਆਹੀ ਵੀ ਆ ਉਹ, ਤੇ ਵੀ ਉਹਨਾਂ ਦਾ ਕੰਮ ਬਾਹਲਾ ਤਕੜਾ। ਤੇ ਜਦੋਂ ਮੈਨੂੰ ਪੁੱਛਣ ਲੱਗੀ, ਮੈਂ ਵੀ ਸਾਡਾ ਟਾਈਮ ਪਾਸ ਮਸਾਂ ਹੁੰਦਾ, ਸਾਡਾ ਦੋ ਕਿੱਲੇ ਆ ਉਹ ਵੀ ਤਰੇਵੇ ਆ, ਤੇ ਬਸ ਔਖੇ ਹੀ ਆ ਅਸੀਂ ਤਾਂ। ਤੇ ਉਹ ਕਹਿੰਦੇ ਵੀ ਸਾਡਾ ਕੰਮ ਬਹੁਤ ਤਕੜਾ, ਸਾਡੇ ਕੋਲੇ ਬਹੁਤ ਕੁਛ ਆ, ਤੇ ਮੈਂ ਹੀ ਮਾਲਕਣ ਆ, ਵੀ ਤੂੰ ਮੇਰੇ ਜੀਜੇ ਨੂੰ ਭੇਜ ਦੀ, ਤੁਹਾਨੂੰ ਪੈਸੇ ਨਾਲ ਤਾਂ ਤੁਸੀਂ ਪੈਲੀ ਛੁਡਾ ਲਿਓ, ਤੇ ਨਾਲੇ ਚਾਰ ਪੈਸੇ ਦੇ ਤੇ ਤੂੰ ਦੁਕਾਨ ਦਕੂਨ ਪਾ ਲਈ। ਤੇ ਤੜਾ ਕਹਿੰਦਾ ਕੰਮ ਬਣ ਗਿਆ, ਦੁਕਾਨ ਪੈ ਗਈ, ਚਾਰ ਪੈਸੇ ਬਣਨ ਲੱਗ ਜਾਣਗੇ, ਮੌਜ ਨਾਲ ਛਕਾਂਗੇ ਨਸ਼ਾ ਨੁਸ਼ਾ। ਉਹ ਆਂਹਦਾ ਵੀ ਚੰਗਾ ਮੈਂ ਜਾਊਂਗਾ, ਕਰਦੇ ਤਿਆਰੀ। ਉਹਨੇ ਭਾਈ ਗੁਆਂਢਣ ਨੇ ਕਰਕੇ ਆਹ ਦੁੱਧ ਕਰਕੇ ਕਰਕੇ ਬਣਾ ਕੇ ਖੋਆ ਯਾਰ ਪਿੰਨੀਆਂ ਬਣਾ ਤੀਆਂ। ਪਿੰਨੀਆਂ ਬਣਾ ਕੇ ਤੀਹ ਪਿੰਨੀਆਂ ਬਣਾ ਕੇ ਇੱਕ ਪਾਸੇ ਪਾ ਤੀਆਂ, ਹੁੰਦੇ ਸੀ ਐਡੇ ਐਡੇ ਉਦੋਂ ਭੈਣ ਨੂੰ ਕੀ ਕਹਿੰਦੇ ਦੋਣੇ ਉਹਦੇ 'ਚ, ਤੇ ਦਸ ਬਾਰਾਂ ਪਿੰਨੀਆਂ ਇੱਕ ਪਾਸੇ ਬਣਾ ਤੀਆਂ ਬਿਨਾਂ ਜ਼ਹਿਰ ਤੋਂ, ਉਹਨਾਂ ਤੀਹਾਂ 'ਚ ਪਾਤੀ ਜ਼ਹਿਰ, ਪਾ ਕੇ ਤੇ ਉਹਨੂੰ ਤੋਰਤਾ ਵੀ ਆਹ ਪਿੰਨੀਆਂ ਖਾਈਂ ਤੂੰ, ਤੇ ਇਹ ਜੇ ਤੈਨੂੰ ਮੁੱਕ ਗਈਆਂ ਤਾਂ ਫੇਰ ਖਾਈਂ, ਇਹਦੇ ਚੋਂ ਖਾ ਲਈ ਖਾਣੀਆਂ ਤੇ ਨਹੀਂ ਤੂੰ ਉੱਥੇ ਜਵਾਕਾਂ ਨੂੰ ਲੈ ਜੀਂ, ਆਪਦੀ ਸਾਲੀ ਦੀਆਂ ਨੂੰ।
ਅੱਛਾ।
ਉਹ ਸਾਲਾ ਸਾਲੀ ਦੇ ਨੂੰ ਗਿੱਬਿਆ ਵਾ ਪੂਰਾ।
ਹੂੰ।
ਚੱਲ ਪਿਆ।
ਹਾਂ।
ਚੱਲਿਆ ਵਾ, ਚਲੋ ਚੱਲ ਤੁਰਿਆ ਜਾਂਦਾ ਤੇ ਪਿੰਡ ਆਉਂਦਾ, ਉੱਥੇ ਰੋਟੀਆਂ ਮੰਗਦਾ, ਮੰਗ ਕੇ ਦੋ ਖਾ ਲੈਂਦਾ, ਪਿੰਨੀ ਖਾ ਲੈਂਦਾ, ਦੂਰ ਚੋ ਦੂਰ ਨਿਕਲ ਗਿਆ।
ਹੂੰ।
ਜਦੋਂ ਕਿਤੇ ਦੂਰ ਨਿਕਲ ਗਿਆ, ਦੂਰ ਨੇੜੇ ਜਾ ਕੇ ਤੇ ਬੋਹੜ ਆ ਗਿਆ ਭਾਰਾ, ਥੱਲੇ ਖੂਹੀ ਲੱਗੀ ਵੀ ਤੇ ਡੋਲ ਤੇ ਦੁਪਹਿਰਾ ਵੀ ਹੋਇਆ ਹੋਇਆ। ਯਾਰ ਐਉਂ ਕਰ ਗਏ ਹੁਣ ਦੁਪਹਿਰਾ ਹੈਗਾ ਤੇ ਦੁਪਹਿਰਾ ਟਾਲ ਲਈਏ।
ਹੂੰ।
ਟਾਲ ਕੇ ਤੇ ਉਹਨੇ ਭਾਈ ਕਟੋਰੇ ਹੁੰਦੇ ਸੀ, ਕਟੋਰੇ ਅੱਗੇ ਕੰਗਣੀ ਵਾਲੇ ਐਡੇ ਐਡੇ ਗਲਾਸ ਹੁੰਦੇ ਸੀ।
ਹੂੰ।
ਉਹਨੇ ਗਲਾਸ ਭਰ ਲਿਆ ਪਾਣੀ ਦਾ ਤੇ ਕਟੋਰੇ ਦੇ ਵਿੱਚ ਪਾ ਲਈਆਂ ਪਿੰਨੀਆਂ ਉਹ,
ਹੂੰ।
ਤੇ ਚਾਰ ਕੁ ਬਚੀਆਂ ਹੋਈਆਂ ਸੀ, ਤਿੰਨ ਖਾ ਗਿਆ, ਇੱਕ ਪਿੰਨ ਇੱਕ ਪਿੰਨੀ ਉਹ ਰਹਿ ਗਈ ਜਿਹੜੀ ਬਿਨਾਂ ਜ਼ਹਿਰ ਤੋਂ।
ਹੂੰ।
ਤਿੰਨ ਖਾ ਕੇ ਤੇ ਪੀ ਕੇ ਪਾਣੀ ਤੇ ਉਵੇਂ ਕਟੋਰਾ ਜਿਹਾ ਧਰਤਾ ਉੱਥੇ, ਗਲਾਸ ਧਰਤਾ ਤੇ ਉੱਥੇ ਹੀ ਸਾਲਾ ਰੱਜ ਕੇ ਟੇਢਾ ਹੋ ਗਿਆ।
ਹੂੰ।
ਪੈ ਗਿਆ, ਇਹਨੂੰ ਨੀਂਦ ਨੀਂਦ ਆ ਗਈ। ਉੱਧਰੋਂ ਤੀਹ ਫੌਜੀ ਆ ਗਏ।
ਅੱਛਾ ਜੀ।
ਤੀਹ ਫੌਜੀ ਆ ਗਏ ਘੋੜਿਆਂ ਤੇ।
ਹੂੰ।
ਘੋੜਿਆਂ ਤੇ ਧਿਆਏ, ਉਹ ਭੁੱਖੇ ਵੀ ਬਹੁਤ ਤੇ ਧਿਆਏ ਵੀ। ਜਦੋਂ ਪਾਣੀ ਪੀਤਾ, ਪਾਣੀ ਪੀ ਕੇ ਤੇ ਇੱਕ ਬੋਲਦਾ, ਆਂਹਦਾ ਮੇਰਾ ਸਾਲਾ ਕਿ ਰੱਜਿਆ ਵਾ ਕਿਵੇਂ ਘਰਾੜੇ ਮਾਰਦਾ। ਉਹਨੇ ਤਾਂ ਕਿਹਾ ਰੱਜਿਆ ਘਰਾੜੇ ਮਾਰਦਾ। ਇੱਕ ਕਹਿੰਦਾ ਖਮਨੇ ਆਪਣੇ ਵਾਂਗੂ ਭੁੱਖਾ ਹੀ ਮਾਰਦਾ ਹੋਊਗਾ। ਦੂਜਾ ਆਖਿਆ ਦੋਣਾ ਜਿਹਾ ਰੱਖ ਪੈਂਦੇ ਦੇਖੀ ਆ ਆਪਾਂ ਭਾਂਡੇ ਤਾਂ ਲਿਬੜੇ ਪਏ ਆ, ਉਹ ਖਾ ਕੇ ਹਟਿਆ ਦੇਖ ਖੋਏ ਜਿਹੇ ਲਿਬੜੇ ਪਏ ਭਾਂਡੇ। ਦੂਜਾ ਤਾਂ ਦੇਖ ਤਾਂ ਭਲਾ ਇਹਦੇ 'ਚ ਕੀ ਆ, ਸੁੱਤਾ ਪਿਆ ਬੰਦਾ ਮਰਿਆ ਬਰਾਬਰ ਹੁੰਦਾ। ਉਹਨੇ ਉਹਨੂੰ ਖੋਲ੍ਹ ਲਿਆ, ਉਹਦੇ ਵਿੱਚ ਪਿੰਨੀਆਂ, ਉਹ ਪਿੰਨੀਆਂ ਕੱਢੀਆਂ, ਉਹ ਤੀਹ ਪਿੰਨੀਆਂ ਹੋਈਆਂ ਇਕੱਤੀ, ਇੱਕ ਪਿੰਨੀ ਵੱਧ ਗਈ।
ਹੂੰ।
ਜਿਹਨੇ ਖੋਲ੍ਹਿਆ ਉਹ ਕਹਿੰਦਾ ਵੀ ਇੱਕ ਇੱਕ ਆਉਂਦੀ ਆ ਸਾਰਿਆਂ ਨੂੰ, ਇਹ ਦੋ ਮੇਰੀਆਂ, ਜਿਹਨੇ ਹਿੰਮਤ ਕੀਤੀ ਆ। ਉਹਨਾਂ ਨੇ ਖਾ ਲਈ, ਉਹਨੇ ਦੋ ਖਾ ਲਈਆਂ। ਖਾ ਕੇ ਉਹਨੂੰ ਪਾਣੀ ਪੂਣੀ ਪੀ ਕੀਤਾ, ਤੀਹ ਦੇ ਤੀਹ ਲਿਟ ਗਏ, ਮਰਨਾ ਹੀ ਸੀ। ਜਦੋਂ ਉੱਠਿਆ ਉਹ, ਉੱਠ ਕੇ ਦੇਖਿਆ ਤੀਹ ਘੋੜੇ ਖੜ੍ਹੇ ਆ ਤੇ ਨਾਲੇ ਗਾਲ ਨਿਕਲ ਗਈ। ਤੀਹ ਘੋੜੇ ਖੜ੍ਹੇ ਆ ਤੇ ਮੇਰਾ ਸਭ ਕੁਛ ਖੰਡਾਇਆ ਪਿਆ, ਖਾ ਗਏ, ਤੇ ਜਿਹੜੇ ਨੂੰ ਹਿਲਾਵੇ ਹੈ ਨਾ, ਜਿਹੜੇ ਨੂੰ ਹਿਲਾਵੇ ਹੈ ਨਾ। ਦੇਖਿਆ ਵੀ ਮਰੇ ਵੇ ਆ। ਉਹਨੇ ਤਾਂ ਇੱਕ ਤੇ ਤਾਂ ਬਹਿ ਗਿਆ ਤੇ ਤੀਹ ਘੋੜੇ ਲਾ ਲਏ ਮੂਹਰੇ ਤੇ ਉੱਤੇ ਮੂਹਰੇ ਲਿਖ ਕੇ ਲਾ ਲਿਆ, ਬਾਹਮਣ ਦਾ ਪੁੱਤ ਸੀ, ਤੀਸ ਕੁਮਾਰ ਕਾ।
ਅੱਛਾ।
ਬਈ ਤੀਹ ਬੰਦਿਆਂ ਦੀ ਪਾਵਰ ਇਕੱਲੇ ਜਾਂ ਤੀਹ ਇਕੱਲਾ ਮਾਰਦਾ, ਤੀਸ ਕੁਮਾਰ ਕਾ ਲਿਖ ਲਿਆ।
ਹੂੰ। ਹੂੰ।
ਲੈ ਕੇ ਤੇ ਉੱਥੋਂ ਤੁਰ ਪਿਆ।
ਅੱਛਾ ਜੀ।
ਤੁਰਿਆ ਜਾਂਦਾ ਤੇ ਗਾਹਾਂ ਰਾਜਾ ਤੇ ਵਜ਼ੀਰ ਸ਼ਿਕਾਰ ਖੇਡ ਕੇ ਆਉਂਦੇ ਆ।
ਹੂੰ।
ਜਦੋਂ ਦੇਖਿਆ, ਆਂਹਦੇ ਵੀ ਘੋੜੇ ਬੜੇ ਲਈ ਆਉਂਦਾ। ਵਜ਼ੀਰ ਕਹਿੰਦਾ, ਪੜ੍ਹ ਕੇ ਦੇਖਿਆ ਵਜ਼ੀਰ ਨੇ, ਤੀਸ ਮਾਰਕਾ ਵੀ ਯੋਧਾ ਪੱਕਾ ਇਹ ਤਾਂ, ਵੱਡਾ ਯੋਧਾ ਵੀ ਤੀਹਾਂ ਬੰਦਿਆਂ ਨੂੰ ਮਾਰਦਾ।
ਹੂੰ।
ਵਜ਼ੀਰ ਰਾਜਾ ਕਹਿੰਦਾ ਪੁੱਛ ਫੇਰ। ਆਂਹਦੇ ਵੀ ਸਾਡੇ ਨਾਲ ਚੱਲ ਵੜ। ਆਂਹਦਾ ਵੀ ਮੈਂ ਤਾਂ ਤੀਹ ਬੰਦੇ ਦਾ ਇਕੱਲੇ ਜ਼ੋਰ ਆ। ਉਹਦੇ ਠੀਕ ਆ, ਆ ਜਾ ਸਾਡੇ ਨਾਲ ਤੇ ਤੈਨੂੰ ਤਨਖਾਹ ਦੇਵਾਂਗੇ।
ਹੂੰ।
ਤੇ ਲੈ ਗਏ।
ਹੂੰ।
ਲਿਜਾ ਕੇ ਤੇ ਉਹ ਆਂਹਦੇ ਵੀ ਤੂੰ ਇਉਂ ਦੱਸ ਵੀ ਸਵਾਰੀ ਕਾਹਦੀ ਕਰੇਂਗਾ?
ਹੂੰ।
ਵੀ ਤੂੰ ਤੀਹ ਘੋੜੇ ਲਈ ਫਿਰਦਾ। ਉਹ ਆਂਹਦਾ ਵੀ ਸਵਾਰੀ ਕਰੂੰ ਮੈਂ ਗਧੇ ਦੀ।
ਹੂੰ।
ਉਹਨਾਂ ਨੇ ਉਹਨਾਂ ਟਾਈਮਾਂ 'ਚ ਉਹਦਾ ਟਕਾ ਕਰਤਾ ਰੋਜ਼ ਦਾ।
ਹੂੰ।
ਤੈਨੂੰ ਟਕਾ ਰੋਜ਼ ਦਾ ਦੇਵਾਂਗੇ ਤੇ ਵੀ ਕਾਸੇ ਤੇ ਵੀ। ਉਹ ਆਂਹਦਾ ਮੈਂ ਕੋਈ ਜੰਗ ਹੋਵੇ, ਕਿਤੇ ਜਾਣਾ ਹੋਵੇ, ਜਾਣੀ ਮੈਂ ਘੋੜੇ ਤੇ ਨਹੀਂ, ਮੈਂ ਤਾਂ ਗਧੇ ਤੇ ਜਾਣਾ।
ਹੂੰ।
ਉਹ ਆਂਹਦੇ ਵੀ ਠੀਕ ਆ। ਗਧਾ ਚੰਗਾ ਦੇਖ ਕੇ ਆ ਵੀ ਆਹ ਗਧੇ ਤੇ ਆਹ ਗਧੇ ਤੇ ਚੜ੍ਹਿਆ ਕਰੂੰ ਮੈਂ। ਉਹਨਾਂ ਨੇ ਗਧੇ ਨੂੰ ਖੁਰਾਕ ਪੂਰੀ ਦੇਤੀ ਉਸ ਨੂੰ ਵੀ ਤੀਸਕਾ ਮਾਰਕਾ ਦਾ ਗਧਾ ਇਹ।
ਹੂੰ। ਹੂੰ।
ਖੁਰਾਕ ਦੇ ਦਿੱਤੀ, ਗਧਾ ਬਹੁਤ ਨਰੋਆ ਹੋ ਗਿਆ। ਨਾਲ ਦੇ ਰਾਜੇ ਨੇ ਕਿਤੇ ਰੌਲਾ ਪੈ ਗਿਆ, ਨਾਲ ਦੇ ਰਾਜੇ ਨੇ ਕਿਤੇ ਫੌਜ ਚਾੜ੍ਹਤੀ ਲੜਨ ਦੀ ਖਾਤਰ।
ਹੂੰ।
ਜਦੋਂ ਫੌਜ ਚਾੜ੍ਹਤੀ ਤੇ ਕਿਉਂ ਵੀ ਤੀਸਕਾ ਮਾਰਕਾ ਨੂੰ ਕਹਿੰਦੇ, ਕਿਉਂ ਵੀ ਚੱਲ ਫੌਜ ਆਉਂਦੀ ਆ, ਤੂੰ ਕਰ ਤਿਆਰੀ।
ਹੂੰ। ਹੂੰ।
ਗਧਾ ਤਾਂ ਉਹਨੇ ਤਾਂ ਲਿਆ ਸੀ ਵੀ ਹੌਲੀ ਹੌਲੀ ਜਾਊ ਇਹ, ਜਦੋਂ ਨੂੰ ਮੈਂ ਜਾਊਂ ਹੌਲੀ ਕੰਮ ਨਿਬੜ ਜੂ।
ਹੌਲੀ ਹੌਲੀ ਜਾਏ। ਹਾਂ। ਤੈਨੂੰ ਕੰਮ ਨਿਬੜ ਜੂ। ਹਾਂ।
ਉਹ ਕਹਿੰਦੇ ਵੀ ਇਉਂ ਕਰ, ਟਕੇ ਦੇ ਚਪਾਹੀ ਨੂੰ ਪਹਿਲਾਂ ਕਦੇ ਇਹਨੂੰ ਭੇਜ ਗਏ ਪਹਿਲਾਂ।
ਹੂੰ।
ਉਹਨੂੰ ਕਹਿੰਦੇ ਵੀ ਪਹਿਲਾਂ ਤੂੰ ਚੱਲ ਮੂਹਰੇ ਤੇ ਲੈ ਵਿਲਕ।
ਹੂੰ। ਹੂੰ।
ਉਹਨੇ ਆਖਿਆ ਗਧੇ ਤੇ ਗਧੇ ਨਿਕਲ ਜਾਂਗੇ, ਪਰ ਆਪਾਂ ਨੂੰ ਕੀ ਆ, ਫੇਰ ਹੋ ਗਿਆ ਕੰਮ ਹੋਈ, ਨਿਕਲ ਜਾਂਗੇ ਆਪਾਂ, ਕੀ ਹੁੰਦਾ।
ਹੂੰ। ਅੱਛਾ ਜੀ।
ਗਧਾ ਬੜਾ ਨਰੋਆ ਹੋਇਆ ਵਾ ਬਈ। ਉਹਨਾਂ ਪਾ ਕੇ ਲਗਾਮਾਂ ਲਗੂਮਾਂ ਕਰਕੇ ਕੱਸ ਕੇ ਤੇ ਉੱਤੇ ਬੁਹਾਤਾ।
ਹੂੰ।
ਬੁਹਾ ਕੇ ਕਹਿੰਦਾ ਵੀ ਹੁਣ ਇਹਦੇ ਮਗਰ ਮੇਰੇ ਕਿਰਪਾਨਾਂ ਫੜਾ ਦਿਓ ਹੱਥਾਂ 'ਚ।
ਹੂੰ।
ਦੋਨਾਂ ਹੱਥਾਂ 'ਚ ਕਿਰਪਾਨਾਂ ਫੜਾਤੀਆਂ। ਆਹ ਲਾਸਾਂ ਨਾਲ ਬੰਨ੍ਹ ਦਿਓ ਮੈਨੂੰ ਪੂਰਾ ਮੂਹਰਿਓਂ।
ਹੂੰ।
ਲਾਸਾਂ ਨਾਲ ਉੱਤੇ ਬੰਨ੍ਹਤਾ।
ਹੂੰ।
ਆਂਹਦਾ ਹੁਣ ਇਹਦੇ ਮਗਰ ਡਾਂਗ ਮਾਰੋ ਜ਼ੋਰ ਨਾਲ ਗਧੇ ਦੇ। ਜਦੋਂ ਗਧੇ ਦੇ ਜ਼ੋਰ ਨਾਲ ਮਾਰੀ ਡਾਂਗ, ਗਧੇ ਦੀ ਖੁਰਾਕ ਖਾਧੀ ਗਧੇ ਨੇ ਤਾਂ ਗਰਦਾ ਗੋਰ ਕਰਤੀ। ਜਿਹੜੀ ਕੋਈ ਨਿੰਮ ਆ ਜੇ ਉਹ ਵੀ ਤੁੜ ਕੇ ਨਾਲ ਹੀ, ਜਿਹੜਾ ਕੁਛ ਹੋ ਜੇ ਨਾਲ ਹੀ ਵਲੇਟੀ ਤੁਰਿਆ ਜਾਵੇ।
ਠੀਕ ਹੈ। ਹੂੰ।
ਤੇ ਦੂਰੋਂ ਗਰਦ ਗੋਰ ਹੋਈ ਵੀ ਤੇ ਨਾਲ ਹਰੇ ਬਾਈ ਜਿਹੜੇ ਵੀ ਆਹ ਭੈਂ ਕੀ ਦਿਓ ਆਉਂਦਾ ਮੂਹਰੇ।
ਹੂੰ।
ਜਿਹੜਾ ਉਹਨਾਂ ਦਾ ਜਰਨੈਲ ਸੀ ਮੂਹਰੇ, ਉਹ ਦੇਖ ਕੇ ਕਹਿੰਦਾ ਵੀ ਆਹ ਤਾਂ ਕੋਈ ਪ- ਕੋਈ ਪ੍ਰੇਤ ਪੁਰਸ਼ ਕੀ ਹੈ ਜੀ ਸ਼ੈ ਹੁੰਦੀ ਆ।
ਹੂੰ।
ਉਹਨੇ ਦੇਖ ਕੇ ਤੇ ਮੂਹਰੇ ਝੰਡਾ ਖੜ੍ਹਾ ਕਰਤਾ।
ਹੂੰ।
ਜਦੋਂ ਝੰਡਾ, ਗਧਾ ਬੇਬਸਾ ਹੋਇਆ ਵਾ, ਭੱਜਿਆ ਜਾਵੇ ਉਹਨਾਂ ਕੰਨੀ ਨੂੰ।
ਠੀਕ ਹੈ।
ਕਿਸਮ ਖੁੱਲ ਕਰਮ ਖੁੱਲ੍ਹ ਗਏ।
ਹੂੰ।
ਜਦੋਂ ਉਧਰ ਨੂੰ ਗਿਆ ਤੇ ਉਹਨੇ ਝੰਡਾ ਖੜ੍ਹਾ ਕਰਤਾ, ਨਹੀਂ ਪਤਾ ਲੱਗ ਗਿਆ ਹਾਂ ਬਈ ਉਹ ਆਂਹਦਾ ਵੀ ਸਾਡੀ ਸੁਲ੍ਹਾ।
ਹੂੰ।
ਉਹ ਆਂਹਦਾ, ਚੰਗਾ ਜੇ ਸੁਲ੍ਹਾ ਤਾਂ ਮੈਨੂੰ ਲਿਖ ਕੇ ਦੇ ਦੇ।
ਹੂੰ।
ਕਿਉਂ ਮੈਨੂੰ ਲਿਖ ਕੇ ਦੇ ਦਿਓ, ਮੈਂ ਉਹੀ ਆ ਕੇ ਰਾਤ ਦਿਖਾ ਦੂੰ ਉਹਨਾਂ ਨੂੰ, ਫੌਜ ਪਿੱਛਾਂ ਆਉਂਦੀ ਆ।
ਹੂੰ।
ਉਹਨੇ ਲਿਖ ਕੇ ਦੇਤਾ। ਲਿਖ ਕੇ ਅਰੇ ਇਉਂ ਕਰੋ, ਗਧਾ ਮੋੜ ਕੇ ਨਾ ਇੱਧਰੋਂ ਫੇਰ ਡਾਂਗ ਮਾਰ ਦਿਓ।
ਠੀਕ ਹੈ।
ਉੱਧਰੋਂ ਫੇਰ ਡਾਂਗ ਮਾਰਤੀ। ਫੇਰ ਭਾਈ ਉਹ ਭੱਜਿਆ ਬੇਸਾਬਾ ਉੱਧਰ ਆ ਗਿਆ।
ਹੂੰ।
ਆ ਕੇ ਤੇ ਉਹ ਲਿਆ ਕੇ ਦੇ ਬੱਲੇ ਵੀ ਤੀਸ ਮਾਰਕਾ ਜਿੱਤਿਆ ਆਇਆ, ਤੀਸ ਮਾਰਕਾ ਜਿੱਤਿਆ ਆਇਆ।
ਹੂੰ।
ਉਹਦੇ ਦਾ ਜਿੱਥੇ ਇੱਕ ਸੀ ਟਕਾ, ਉੱਥੇ ਉਹਦੇ ਦੋ ਟਕੇ ਕਰਤੇ।
ਹੂੰ। ਅੱਛਾ।
ਦੋ ਟਕੇ ਕਰਤੇ, ਉਹਨੂੰ ਮਕਾਨ ਦੇਤਾ ਅੱਡ।
ਹੂੰ।
ਉਹਦਾ ਪਿੰਡ ਆ ਗਿਆ।
ਹੂੰ।
ਪਿੰਡ ਆ ਕੇ ਉਹਦਾ ਬਾਲ ਬੱਚਾ ਵੀ ਲੈ ਗਿਆ। ਕਿੱਥੇ ਤਾਂ ਭੇਜਿਆ ਸੀ ਮਾਰਨ ਨੂੰ, ਕਿੱਥੇ ਬਾਲ ਬੱਚਾ ਲੈ ਗਿਆ, ਸਾਰਿਆਂ ਨੂੰ ਲੈ ਗਿਆ ਉੱਥੇ।
ਹੂੰ।
ਲੱਗਿਆ ਵਾ ਪਿਓ ਨੂੰ, ਭਰਾ ਨੂੰ, ਸਾਰਿਆਂ ਬੱਚਿਆਂ ਨੂੰ ਖੁਰਾਕ ਗੌਰਮੈਂਟ ਹੀ ਖੁੱਲ੍ਹੀ, ਸਭ ਕੁਛ ਖੁੱਲ੍ਹਾ, ਅਤੇ ਉਹਦਾ ਮੌਜ ਨਾਲ ਛਕੇ।
ਹੂੰ।
ਕੁਦਰਤੀ ਉਹ ਹੋਈ ਕਿਤੇ ਰਾਣੀ ਬਿਮਾਰ ਹੋ ਗਈ।
ਹੂੰ।
ਰਾਣੀ ਬਿਮਾਰ ਹੋਈ ਵੀ ਉਹ ਕਿਸੇ ਨੇ ਦੱਸਤਾ ਵੈਦ ਨੇ ਵੀ ਇਹ ਤਾਂ ਰਾਣੀ ਬਚ ਸਕਦੀ ਆ ਜੇ ਸ਼ੇਰ ਦਾ ਮਾਸ ਆਵੇ, ਸ਼ੇਰ ਦੇ ਮਾਸ ਦੇ ਵਿੱਚ ਦਵਾਈ ਬਣੂਗੀ, ਫੇਰ ਰਾਣੀ ਬਚੂ ਤੇ ਨਹੀਂ ਬਚਦੀ ਨਹੀਂ।
ਹੂੰ। ਹੂੰ।
ਉਹ ਕਹਿੰਦੇ ਵੀ ਗਧਾ ਇੱਕ ਹੋਰ ਲੈ ਲਿਆ ਜਾ ਕੇ ਉਹਨੇ, ਕਿਉਂ ਪਰਿਵਾਰ ਇਕੱਠਾ ਹੋ ਗਿਆ ਤਾਂ ਗਧਾ ਇੱਕ ਹੋਰ ਦਿਓ ਮੈਨੂੰ, ਇੱਕ ਗਧੇ 'ਤੇ ਚੱਲਦਾ ਨਹੀਂ, ਦੋ 'ਤੇ ਗੱਡੀ ਕਿਤੇ ਬਿਮਾਰ ਬਮੂਰ ਦਾ ਸੌ ਲੋੜ ਪੈ ਜੇ ਤੇ ਬਾ ਮਾੜੇ ਮੋਟੇ ਕੰਮ ਨੂੰ ਨਾ ਮੈਨੂੰ ਦੱਸਿਆ ਕਰੋ, ਤਕੜੇ ਕੰਮ ਨੂੰ ਦੱਸਿਆ ਕਰੋ।
ਹੂੰ। ਹੂੰ। ਅੱਛਾ। ਹੂੰ।
ਰਾਜੇ ਨੇ ਸੱਦ ਲਿਆ ਭਾਈ ਕਚਹਿਰੀ ਦੇ ਵਿੱਚ, ਨਾਂ ਰੱਖਤਾ ਉਹਦਾ ਤੀਸ ਮਾਰਕਾ।
ਹੂੰ।
ਤੇ ਤੀਸ ਮਾਰਕਾ ਬਈ ਐਂ ਕਰਕੇ ਰਾਣੀ ਬਿਮਾਰ, ਦਵਾਈ 'ਚ ਪੈਣਾ ਤੇ ਬਈ ਸ਼ੇਰ ਲਿਆ ਮਾਰ ਕੇ ਦਵਾਈ ਬਣਾਉਣੀ ਆ।
ਹੂੰ।
ਉਹਦਾ ਰਾਜਾ ਮਾੜਾ ਮੋਟਾ ਨਾ ਮੈਨੂੰ ਕੰਮ ਦੱਸਿਆ ਕਰੋ, ਮੈਨੂੰ ਤਕੜਾ ਕੰਮ ਦੱਸਿਆ ਕਰੋ। ਹੋਰ ਬਸ ਤਕੜਾ ਹੀ ਆ, ਮਾੜਾ ਕਿਵੇਂ ਲਿਆ ਜਾ ਕੇ, ਉਹਦਾ ਤਾਂ ਗੱਲ ਚੀਜ਼ ਕੁਛ ਨਹੀਂ।
ਹੂੰ।
ਤੇ ਘਰੇ ਆ ਕੇ ਉਹਨਾਂ ਨੂੰ ਕਹਿੰਦਾ ਵੀ ਕੰਮ ਹੋ ਗਿਆ ਕਸੂਤਾ, ਗਧੇ ਆ ਦੋ, ਤੇ ਸਵੇਰੇ ਆਪਾਂ ਲੱਦਾਂਗੇ ਸਮਾਨ ਤੇ ਨਿਕਲ ਜਾਂਗੇ ਰਾਤੇ ਰਾਤ, ਤੇ ਕਸੂਤੇ ਅੜ ਗਏ ਦਾ ਟਾਈਮ ਲੰਘ ਗਿਆ ਬਥੇਰਾ।
ਹੂੰ। ਹੂੰ। ਠੀਕ ਹੈ।
ਤੇ ਉਹ ਵੀ ਠੀਕ ਆ। ਤੇ ਭੈਣ ਨਾਲ ਗੜੇ ਪਏ ਵੇ, ਪਾਲਾ ਬਾਹਲਾ, ਗੜੇ ਬਾਹਲੇ ਪਏ। ਤੇ ਜਦੋਂ ਕਿਤੇ ਗਿਆ ਤਾਂ ਤੜਕਿਓਂ ਟੱਟੀ ਟੁੱਟੀ ਤੇ ਸ਼ੇਰ ਕਿਤੇ ਨਿਕਲਿਆ ਬਾਹਰ, ਮਾਰਿਆ ਵਾ ਠੰਡ ਦਾ ਤੇ ਗੜਿਆਂ ਦਾ, ਤੇ ਕੰਨ ਸਿੱਟੀ ਖੜਾ ਐ ਦਰਖਤ ਥੱਲੇ।
ਹੂੰ। ਹੂੰ।
ਉਹ ਦਰਖਤ ਥੱਲੇ ਕੰਨ ਸਿੱਟੀ ਖੜਾ।
ਹੂੰ।
ਇਹਨੇ ਆਖਿਆ ਗਧਾ ਹੀ ਆ।
ਹੂੰ।
ਇਹਨੇ ਜਿਉਂ ਫੜਿਆ ਕੰਨੋਂ, ਕੰਨੋਂ ਫੜ ਕੇ ਲਿਆ ਕੇ ਤੇ ਅੰਦਰ ਲਾਤਾ, ਅੰਦਰ ਲਾ ਕੇ ਬਾਹਰ ਲਾਤਾ। ਲਾਇਆ ਤਾਂ ਇਉਂ ਵੀ ਤਿੰਨ ਹੋ ਜਾਣਗੇ ਕਦੇ ਜਾਣੇ ਕਈ ਆ, ਅਸੀਂ ਦੋ ਤਾਂ ਅੱਗੇ ਹੀ ਆ ਤੇ ਪੰਜ ਛੇ ਜਾਣੇ ਆ, ਵੀ ਨਾਲ ਤਿੰਨ ਹੋ ਜਾਣਗੇ, ਤਿੰਨਾਂ 'ਚ ਸਾਰੇ ਜਾਣੇ ਚੜ੍ਹ ਜਾਂਗੇ।
ਅੱਛਾ।
ਲਾ ਕੇ ਬਾਹਰ ਤੇ ਉਹਨਾਂ ਨੂੰ ਕਹਿ ਗਿਆ, ਘਰ ਵਾਲਿਆਂ ਨੂੰ ਕਹਿ ਗਿਆ, ਆਹ ਅੱਜ ਦਾ ਦਿਨ ਟਾਲ ਲਓ ਤੇ ਅੱਜ ਰਾਤ ਨੂੰ ਨਿਕਲ ਚੱਲਾਂਗੇ। ਜੇ ਇੱਥੇ ਕੋਈ ਪੁੱਛਿਆ ਨਾ ਵੀ ਕਿੱਧਰ ਗਿਆ, ਤੇ ਮੈਂ ਪਾਸੇ ਆਸੇ ਟਲ ਜਾਣਾ, ਤੁਸੀਂ ਕਹਿ ਰਹੇ ਵੀ ਉਹ ਤਾਂ ਤੁਰਨ ਫਿਰਨ ਗਿਆ, ਤੇ ਜੇ ਤਾਂ ਆ ਜੇ ਭਾਵੇਂ ਹੁਣ ਨਾ ਆਵੇ, ਨਾ ਆਵੇ ਤਾਂ ਭਾਵੇਂ ਆਥਣ ਤੱਕ ਨਾ ਆਵੇ।
ਹੂੰ।
ਆਪ ਟਲ ਗਿਆ। ਟਲਿਆ ਵਾ, ਧੁੱਪ ਨਿਕਲੀ ਤੇ ਸ਼ੇਰ ਦਾ ਲਿਹਾ ਪਾਲਾ ਜਿਹਾ।
ਹੂੰ।
ਸ਼ੇਰ ਨੂੰ ਆਈ ਸੁਰਤ, ਸ਼ੇਰ ਨੇ ਤਾਂ ਮਾਰੀ ਬੜਕ, ਕੰਧਾਂ ਹਿਲਾਤੀਆਂ।
ਹੂੰ।
ਕੰਧਾਂ ਹਿਲਾਤੀਆਂ ਨੂੰ ਪਤਾ ਲੱਗਿਆ, ਦੇਖਿਆ ਬਿਲਣਾ ਥਾਈਂ ਆਲੇ ਵੀ ਇਹਦਾ ਤੀਸ ਮਾਰ ਕਰਾ, ਸ਼ੇਰ ਅੰਦਰ ਤਾੜੀ ਬੈਠਾ।
ਹੂੰ।
ਰਾਜੇ ਨੂੰ ਜਾ ਦੱਸਿਆ। ਰਾਜਾ ਦਾ ਉਹ ਲਿਆਓ ਭਾਲ ਕੇ ਕਮਲੇ ਨੂੰ, ਕਿੱਥੋਂ ਲਿਆ ਕੇ ਬਾੜ ਦਿਆ, ਜੇ ਬਾਹਰ ਨਿਕਲਿਆ ਮਾਰ ਦੂ, ਪੰਜਾਹਾਂ ਬੰਦਿਆਂ ਨੂੰ ਪਾੜ ਦੂ, ਕਰੋ ਕੰਮ ਇਹਦਾ। ਉਹਦਾ ਕਿੱਥੋਂ ਸੀ ਜਿਹੜਾ ਪੁੱਛਿਆ ਵੀ ਕਿੱਧਰ ਗਿਆ, ਉਹ ਕਹਿੰਦੇ ਵੀ ਇਹਦਾ ਸੈਰ ਕਰਨ ਗਿਆ ਹੋਇਆ, ਆ ਜੇ ਤਾਂ ਭਾਵੇਂ ਹੁਣ ਆ ਜੇ, ਨਾ ਆਵੇ ਤਾਂ ਉਹ ਕਹਿੰਦੇ ਭਾਵੇਂ ਦਿਨ ਛਿਵਲ ਤੇ ਕਰਨਾ ਆਵੇ। ਉਹ ਪਾਸਿਆਂ ਦੀ ਬਾਈ ਤੇਰੇ ਵਰਗਿਆਂ ਨੇ ਕੰਧਾਂ ਕੁੰਧਾਂ ਦੇ ਹੋ ਗਏ, ਤੀਰ ਤਾਰ ਮਾਰ ਕੇ ਸ਼ੇਰ ਮਾਰਤਾ। ਸ਼ੇਰ ਮਾਰਤਾ ਤੇ ਆ ਗਿਆ, ਪਤਾ ਲੱਗਿਆ ਜਦੋਂ ਵੀ ਆਹ ਗੱਲ ਸੀ, ਚਰੀ ਜਾ ਵੜਿਆ। ਬਹੁਤ ਜ਼ਿਆਦਾ ਮਾੜਾ ਕੰਮ ਕਰਿਆ ਰਾਜੇ ਨੂੰ, ਕਹਿੰਦਾ ਤਾਂ ਇਹ ਕਿਉਂ ਮਰਵਾਇਆ ਹੈਂ?
ਜਦੋਂ ਮੈਂ ਜਿਉਂਦਾ ਲਿਆ ਹੈ।
ਮੈਂ ਤਾਂ ਉਹਨੂੰ ਤਾਂ ਲਿਆਇਆ ਸੀ, ਮੈਂ ਤਾਂ ਤੇਰੇ ਸਾਹਮਣੇ ਉਹਨੂੰ ਘੁਲ ਕੇ ਮਾਰਨਾ ਸੀ। ਉਹਨੇ ਟਕਾ ਹੋਰ ਵਧਾਤਾ, ਸਾਰਾ ਟੱਬਰ ਜਾ ਵੜਿਆ। ਜਿੱਥੇ ਨਲਾਇਕ ਸੀ ਮੌਜਾਂ ਕਰਦੇ ਆ, ਬੱਚੇ ਪਾਲੀ ਜਾਂਦੇ।